ਤੇ ਸੋ ਅੱਗੇ ਵਧਾਂਗੇ। ਜਗਦੀਸ਼ ਟਾਈਟਲਰ ਦੇ ਖਿਲਾਫ ਦਿੱਲੀ ਸਿੱਖ ਕਤਲ ਮਾਮਲੇ ਨੂੰ ਲੈ ਕੇ ਦੋਸ਼ ਤੈਅ ਹੋਣ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਕੋਰਟ ਦਾ ਧੰਨਵਾਦ ਕੀਤਾ, ਤਾਂ ਉੱਥੇ ਹੀ bjp ਮਾਮਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੋਹਲੇ ਗਾ ਰਹੀ ਹੈ। ਹਰਜੀਤ ਗਰੇਵਾਲ ਦੇ ਮੁਤਾਬਕ ਪੀਐਮ ਦੀ ਵਜ੍ਹਾ ਕਰਕੇ ਅੱਜ ਸਿੱਖਾਂ ਨੂੰ ਇਨਸਾਫ ਮਿਲਿਆ। ਉਧਰ ਐਸਜੀਪੀਸੀ ਨੇ ਮਾਮਲੇ ਨੂੰ ਲੈ ਕੇ ਹਾਲੇ ਸਿਰਫ ਦੋਸ਼ ਤੈਅ ਹੋਏ ਨੇ ਇਹ ਕਿਹਾ ਕਿ ਪਹਿਲਾਂ ਵੀ congress ਨੇ ਦੋਸ਼ੀਆਂ ਦੇ ਖਿਲਾਫ ਦਾਇਰ ਕੇਸ ਠੱਪ ਕਰ ਦਿੱਤੇ ਸੀ।
ਸਾਰੀ ਨਸਲਕੁਸ਼ੀ ਸੀ ਜਿਹਦੇ 'ਚ ਇੱਕ ਵੀ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ, ਜਿਹਦੇ 'ਚ ਇੱਕ ਵੀ ਜਿਹੜਾ ਕੋਈ ਸਜ਼ਾ ਨਹੀਂ ਹੋਈ, ਮੁਕੱਦਮੇ ਨਹੀਂ ਦਰਜ ਹੋਏ। ਹੁਣ ਜਾ ਕੇ ਮੋਦੀ ਜੀ ਆਏ ਔਰ ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਸ਼ੁਰੂ ਹੋਈਆਂ। ਜਸਟਿਸ ਡਿਲੇਡ, ਜਸਟਿਸ ਡਿਨਾਈਡ। ਔਰ ਇਹ ਜਿਹੜਾ ਹੈਗਾ ਇਨਸਾਫ, ਉਸ ਤੋਂ ਬਾਅਦ ਸਬੂਤ ਨਸ਼ਟ ਹੋ ਜਾਂਦੇ, ਜ਼ਿਆਦਾ ਸਮਾਂ ਲੱਗ ਜੇ, ਪਰ ਇਹਦੇ 'ਚ ਫਿਰ ਵੀ ਮੋਦੀ ਜੀ ਨੇ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਸਜ਼ਾ ਕਰਵਾਉਣ ਦਾ ਜਿਹੜਾ ਜੋ ਕੀਤਾ, ਅਸੀਂ ਮੋਦੀ ਜੀ ਦੇ ਧੰਨਵਾਦੀ ਹਾਂ। ਔਰ ਮੈਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਪ੍ਰਾਰਥਨਾ ਕਰਦਾ, ਜੇ ਤੁਸੀਂ ਸਿੱਖਾਂ ਦੇ ਸੱਚੇ ਹਿਤੈਸ਼ੀ ਹੋ ਤਾਂ ਮੋਦੀ ਜੀ ਦਾ ਧੰਨਵਾਦ ਜ਼ਰੂਰ ਕਰੋ ਔਰ ਉਹਨਾਂ ਦੇ ਨਾਲ ਖੜ੍ਹੇ ਹੋਵੋ ਔਰ ਇਹ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ। ਇਸ ਕਰਕੇ ਮੈਂ ਇਹ ਸਮਝਦਾ ਕਿ ਆਪਣੀ ਰਾਜਨੀਤੀ ਤੋਂ ਪ੍ਰੇਰਿਤ ਗੱਲਾਂ ਨਾ ਕਰੋ ਤੇ ਇਹੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵੀ ਪ੍ਰਾਰਥਨਾ ਕਰਦਾ ਕਿ ਇਹ ਸਜ਼ਾ ਦੇ ਲਈ ਜੋ ਦਿੱਤੀ ਜਾ ਰਹੀ ਹੈ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਵਾ ਕੇ, ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
देखो, हम देख रहे थे कि कुछ लोग ये बोलते हैं जी सिख है वो अपने हक के लिए संघर्ष करता है, उस संघर्ष को अलगवाद और खालिस्तान और ऐसे बढ़ावा दिया जाता है। आज देखो कि 40 साल हो गए, 75 साल के करीब देश को आजाद हुए हैं और 40 साल हो चुके हैं कि एक केस पर फ्रेम दर्ज हुआ है जो सिखों का कत्लेआम हुआ था। ये अगर इस बात को हम बात करें, जो लोग हमारे पर उंगली उठाते हैं उनको हम पूछना चाहते हैं कि एक कहावत है कि 12 साल के बाद रूढ़ी की सुनी जाती है, अब कितने 12 हो गए हैं? सो ये 40 साल बाद जो उस पर फ्रेम दर्ज हुआ है, अंदर जाना तो अभी दूर की कौड़ी है। सरकार क्या करती है, पहले congress ने तो इसके लिए उन केस ही सब ठप कर दिए थे। कितनी बार टाइटलर को क्लीन चिट मिली है, इसके पीछे कोई ना कोई साजिश है। ये हम देख रहे हैं कि हम पीछे जो हमारे राहुल यहाँ darbar sahib आए, कोई भी आ सकता है, सभी लोग यहाँ आते हैं, सभी को जगह मिलती है, लेकिन क्या है कि तब भी हमने कहा था कि यहाँ पर आए हो, राहुल जी को बोला था कि यहाँ पर आए हो, ठीक है, एक कि ना यात्रु की तरह आपको भी उतनी सुविधा मिली, उन्होंने सेवा की। लेकिन हमने ये पूछा था कि कभी अपने घर से 4-5 किलोमीटर दूर एक विधवाओं की बस्ती है, कभी वहां गए हो? सोचा है जहां आपकी जरूरत है?
ਮੈਂ ਤਾਂ ਆਪ ਹੰਡਾਇਆ, ਕਿਉਂਕਿ ਮੈਂ ਆਪ ਉਸ ਟਾਈਮ delhi 'ਚ ਹੀ ਸੀਗੀ, ਸਾਡਾ ਜੰਮਪਲ ਉੱਥੇ ਦਾ ਹੀ ਹੈਗਾ, ਤਾਂ ਸਾਰਾ ਕੁਝ ਕੈਂਪਾਂ 'ਚ ਕੰਮ ਕਰਕੇ ਦੇਖਿਆ ਕਿਵੇਂ ਔਰਤਾਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ, ਸਾਡੇ ਭਰਾਵਾਂ ਦੇ ਨਿੱਕੇ ਨਿੱਕੇ ਬੱਚਿਆਂ ਦੇ ਗਲਾਂ ਤੇ ਟਾਇਰਾਂ ਪਾ ਕੇ ਸੜਾਇਆ ਗਿਆ। ਤੇ ਇਸ congress ਪਾਰਟੀ ਨੇ ਉਹ ਸਾਰੇ ਨਸਲਕੁਸ਼ੀ ਨੂੰ ਦਬਾਉਣ ਵਾਸਤੇ 10 ਜਿਹੜੀ ਕਮੇਟੀਆਂ ਬਣੀਆਂ, ਸਾਰਿਆਂ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ, ਤੇ 12ਵੀਂ ਕਮੇਟੀ ਜਿਹੜੀ ਵਾਜਪਾਈ ਸਾਹਿਬ ਨੇ ਬਣਾਈ, ਮਾੜਾ ਮੋਟਾ ਉਹਦੇ ਸਹਾਰੇ ਅਸੀਂ ਅੱਜ ਤਾਈਂ ਲੜਾਈ ਲੜਦੇ ਆਏ। ਤੇ ਆ ਜਿਹਦੀ ਜਗਦੀਸ਼ ਟਾਈਟਲਰ ਦੀ ਖੁਦ ਹੀ ਰਿਕਾਰਡਿੰਗ ਹੈ ਕਿ 100 ਸਿੱਖ ਤੋਂ ਮੈਨੇ ਮਰਵਾਏ, ਉਹ ਰਿਕਾਰਡਿੰਗ ਦੇ ਬਾਵਜੂਦ ਇੰਨਾ ਸਮਾਂ ਲੱਗ ਗਿਆ ਇਹਨੂੰ। ਅੱਜ ਕੋਰਟ ਨੇ ਜਿਹੜਾ ਵੀ ਇਹਨੂੰ ਫੈਸਲਾ ਸੁਣਾਇਆ ਹੈ, ਭਾਵੇਂ ਆ ਹੋਏ ਭਾਵੇਂ ਸੱਜਣ ਕੁਮਾਰ ਹੋਏ, ਇਹਨਾਂ ਨੂੰ ਤਾਂ ਕਈ ਸਾਲ ਪਹਿਲੇ ਫਾਂਸੀ ਲੱਗ ਜਾਣੀ ਚਾਹੀਦੀ ਸੀ। ਲੇਕਿਨ ਆ ਦੇਰ ਆਏ ਦਰੁਸਤ ਆਏ, ਮਾਲਿਕ ਕਿਰਪਾ ਕਰਨ। ਬਾਕੀ ਵੀ ਜਿੰਨੇ ਦੋਸ਼ੀ ਬਾਹਰ ਫਿਰ ਰਹੇ ਨੇ, ਇਹੋ ਜਿਹੀ ਚੀਜ਼ਾਂ ਜੇ 24 84 'ਚ ਜੇ ਸਜ਼ਾ ਲੱਗ ਜਾਂਦੀ ਤਾਂ ਸ਼ਾਇਦ 2002 ਦੀ ਨਸਲਕੁਸ਼ੀ ਜਿਹੜੀ ਹੋਈ ਸੀ ਗੁਜਰਾਤ 'ਚ, ਸ਼ਾਇਦ ਉਹ ਨਹੀਂ ਹੁੰਦੀ।